ਅੱਜ ਪਿੰਡ ਮੁੰਨੇ ਦੇ ਵਿੱਚ ਗੁੱਗਾ ਮਾੜੀ ਭਜਨ ਮੰਡਲੀ ਵੱਲੋਂ ਔਰ ਪਿੰਡ ਦੀ ਗ੍ਰਾਮ ਪੰਚਾਇਤ ਵੱਲੋਂ ਔਰ ਸਮੁੱਚੇ ਨਗਰ ਔਰ NRI ਵੀਰਾਂ ਵੱਲੋਂ ਅੱਜ ਦਾ ਜਿਹੜਾ ਛਿੰਝ ਮੇਲਾ ਕਰਵਾਇਆ ਗਿਆ, ਉਹਦੇ ਲਈ ਇੱਥੇ ਅਸੀਂ ਹਾਜ਼ਰ ਹੋਏ ਹਾਂ। ਔਰ ਮਾਨਯੋਗ ਡਾਕਟਰ ਸੁਖਵਿੰਦਰ ਕੁਮਾਰ ਸੁੱਖੀ ਜੀ ਨੇ ਆਉਣਾ ਸੀ, ਉਹਨਾਂ ਨੂੰ ਵਿਸ਼ੇਸ਼ ਤੌਰ ਤੇ ਜਿਹੜਾ ਉਹ ਦਿੱਲੀ ਜਾਣਾ ਪੈ ਗਿਆ। ਉਹਨਾਂ ਨੇ ਮੇਰੀ ਡਿਊਟੀ ਲਾਈ ਹੈ ਔਰ ਨਾਲ ਦੀ ਨਾਲ ਉਹਨਾਂ ਨੇ ਪਿੰਡ ਦੇ ਵਿਕਾਸ ਲਈ ਜਿਹੜਾ ਸਟੇਜ ਲਈ 2 ਲੱਖ ਰੁਪਈਆ ਔਰ ਨਾਲ ਦੀ ਨਾਲ ਛੱਪੜ ਦੀ ਰਿਟੇਨਿੰਗ ਵਾਲ ਵਾਸਤੇ 5 ਲੱਖ, 7 ਲੱਖ ਜਿੰਨਾ ਵੀ ਲੱਗੇ, ਉਹ ਜਿਹੜਾ ਉਹਨਾਂ ਦੇਣ ਦਾ ਜਿਹੜਾ ਇੱਥੇ ਸਾਨੂੰ ਵਾਅਦਾ ਕੀਤਾ ਹੈ। ਔਰ ਇਹ ਬਹੁਤ ਜਲਦੀ ਹੀ ਅਸੀਂ ਇਹਨਾਂ ਨੂੰ ਕਿਹਾ ਕਿ ਆਪਣੀ ਜਿਹੜੀ ਫਰਦ ਹੈ, ਜਮਾਬੰਦੀ ਹੈ, ਅਕਸ ਸ਼ਜਰਾ, ਉਹ ਸਾਨੂੰ ਪ੍ਰੋਵਾਈਡ ਕਰਾ ਦਿਓ। ਬਹੁਤ ਜਲਦੀ ਜਿਹੜਾ ਉਹ ਛੱਪੜ ਦਾ ਜਿਹੜਾ ਕੰਮ ਸ਼ੁਰੂ ਕਰਵਾ ਦਿੱਤਾ ਜਾਏਗਾ। ਔਰ ਨਾਲ ਦੀ ਨਾਲ ਮੈਂ ਸਾਰੇ ਪ੍ਰਬੰਧਕ ਵੀਰਾਂ ਨੂੰ ਔਰ ਪੱਤਰਕਾਰ ਵੀਰਾਂ ਨੂੰ ਇਸ ਗੱਲ ਲਈ ਵਧਾਈ ਦਿੰਦਾ ਕਿ ਤੁਸੀਂ ਬਹੁਤ ਵਧੀਆ ਇਹ ਜਿਹੜੇ ਲੋਕਾਂ ਤੱਕ ਗੱਲ ਲੈ ਕੇ ਜਾ ਰਹੇ ਹੋ ਕਿ ਜਿਹੜੇ ਲੋਕ ਹੈ, ਪੰਜਾਬ ਦੇ ਨੌਜਵਾਨ ਆ, ਉਹ ਨਸ਼ਿਆਂ ਦੀ ਦਲਦਲ ਵਿੱਚੋਂ ਹਟ ਕੇ ਇਸ ਨੌਜਵਾਨ ਪੀੜ੍ਹੀ ਨੂੰ ਬਚਾਉਣ ਦੇ ਲਈ ਜਿਹੜਾ ਖੇਡਾਂ ਵੱਲ ਪ੍ਰੇਰਿਤ ਹੋ ਰਹੇ ਆ। ਇਹ ਸਰਦਾਰ ਭਗਵੰਤ ਸਿੰਘ ਜੀ ਮਾਨ, ਮਾਨਯੋਗ ਅਰਵਿੰਦ ਕੇਜਰੀਵਾਲ ਜੀ ਦੀ ਬਦੌਲਤ ਅੱਜ ਜਿਹੜਾ ਪੰਜਾਬ ਆ ਫਿਰ ਹੱਸਦਾ ਵਸਦਾ ਰੰਗਲਾ ਪੰਜਾਬ ਜਿਹੜਾ ਬਣਨ ਜਾ ਰਿਹਾ। ਇਹਦੇ ਲਈ ਤੁਹਾਡਾ ਸਾਰੇ ਸਹਿਯੋਗ ਲਈ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਦਾ
ਤੁਸੀਂ ਵੇਖ ਰਹੇ ਹੋ ਪੰਜਾਬੀ NRI, Vijaypal Singh Bedi, Punjabi NRI news ਵੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ ਬਹੁਤ ਸਵਾਗਤ। ਵਸਦੀ ਰਹੇ ਪੰਜਾਬ ਮੇਰੇ ਦੀ ਧਰਤੀ ਭਾਗਾਂ ਵਾਲੀ, ਵਸਦੇ ਰਹਿਣ ਇੱਥੋਂ ਦੇ ਲੋਕੀ, ਕੀ ਹਾਲੀ ਕੀ ਭਾਲੀ, ਲੱਗਦੀਆਂ ਛਿੰਝਾਂ ਤੇ ਪੈਂਦੇ ਮੇਲੇ ਵਿੱਚ ਰੌਣਕਾਂ ਭਾਰੀ। ਸੋ ਚੌੜੀ ਹਿੱਕ ਨਾਲ ਗੱਭਰੂ ਸਜਦੇ, ਲੱਕ ਪਤਲੇ ਨਾਰ ਮੁਟਿਆਰਾਂ। ਪੰਜਾਬ ਦੀ ਧਰਤੀ ਗੁਰੂਆਂ ਪੀਰਾਂ ਪੈਗੰਬਰਾਂ ਦੀ ਧਰਤੀ ਹੈ, ਜਿੱਥੇ ਕਿ ਅੱਜ ਧੰਨ ਧੰਨ ਸ਼ਿਕੰਜੀ ਪੀਰ ਗੁੱਗਾ ਜ਼ਾਹਰ ਪੀਰ ਦੀ ਯਾਦ ਨੂੰ ਸਮਰਪਿਤ ਮੁੰਨਾ ਪਿੰਡ ਵਿਖੇ ਬਹੁਤ ਹੀ ਸ਼ਾਨਦਾਰ ਛਿੰਝ ਮੇਲਾ ਕਰਾਇਆ ਗਿਆ। ਉੱਥੇ ਪ੍ਰਬੰਧਕ ਕਮੇਟੀ ਵੱਲੋਂ ਅੱਜ ਗੱਲ ਕਰਾਂਗੇ, ਕੀ ਕਹਿਣਾ ਚਾਹੋਗੇ ਅੱਜ ਦੇ ਇਸ ਵਿਸ਼ੇਸ਼ ਮੌਕੇ ਤੇ?
ਅੱਜ ਦਾ ਇਹ ਛਿੰਝ ਮੇਲਾ ਪਿੰਡ ਮੁੰਨਾ ਦੀ ਧਰਤੀ, ਜ਼ਿਲ੍ਹਾ ਨਵਾਂ ਸ਼ਹਿਰ, ਜੋ ਕਿ ਹਰੇਕ ਸਾਲ ਇਹ ਛਿੰਝ ਮੇਲਾ ਵੱਡੀਆਂ ਵੱਡੀਆਂ ਪੁਲਾਂਘਾਂ ਪੁੱਟਦਾ ਜਾ ਰਿਹਾ, ਅੱਗੇ ਵਧਦਾ ਜਾ ਰਿਹਾ ਹੈ। ਸੋ ਇਹ ਨਗਰ ਵਾਸੀਆਂ ਦਾ ਸਿਹਰਾ, ਇਹ ਸਾਡੀ NRI ਸੰਗਤ ਨੂੰ ਸਿਹਰਾ, ਇਹ ਸਿਹਰਾ ਸਾਡੇ ਇਸ ਨਗਰ ਦੀ ਪੰਚਾਇਤ ਨੂੰ ਸਿਹਰਾ, ਧੰਨ ਧੰਨ ਗੁੱਗਾ ਜ਼ਾਹਰ ਪੀਰ ਦੀ ਇਹ ਛਿੰਝ ਜਿਹੜੀ ਕਮੇਟੀ ਹੈ ਉਹਨਾਂ ਨੂੰ ਜਾਂਦਾ ਹੈ। ਸੋ ਬਹੁਤ ਬਹੁਤ ਧੰਨਵਾਦ ਧੰਨ ਧੰਨ ਗੁੱਗਾ ਜ਼ਾਹਰ ਪੀਰ ਦਾ, ਜਿਨ੍ਹਾਂ ਨੇ ਬੜੀ ਅਪਾਰ ਕਿਰਪਾ ਕਰਕੇ ਇਹ ਸੋਹਣਾ ਛਿੰਝ ਮੇਲਾ, ਜੋ ਕਿ ਇੱਕ ਛੋਟਾ ਜਿਹਾ ਉਪਰਾਲਾ, ਅੱਜ ਦੀ ਸਾਡੀ ਨੌਜਵਾਨੀ ਜੋ ਨਸ਼ਿਆਂ ਵਿੱਚ ਰੁੜ੍ਹਦੀ ਜਾ ਰਹੀ ਹੈ, ਉਹਨੂੰ ਬਚਾਉਣ ਦਾ ਲਈ ਇਹ ਉਪਰਾਲਾ ਇਸ ਨਗਰ ਵੱਲੋਂ ਹਰ ਸਾਲ ਕੀਤਾ ਜਾਂਦਾ ਹੈ। ਸੋ ਅਸੀਂ ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਜੀ।
ਸੋ ਕੀ ਕਹਿਣਾ ਚਾਹੋਗੇ?
ਅਸੀਂ ਇਹ ਨੌਜਵਾਨ ਪੀੜ੍ਹੀ ਨੂੰ ਇਹ ਕਹਿਣਾ ਚਾਹੁੰਦੇ ਹਾਂ ਕਿ ਭਾਈ ਨਸ਼ਿਆਂ ਤੋਂ ਗੁਰੇਜ਼ ਕਰਕੇ ਇਹ ਖੇਡਾਂ ਦੇ ਵਿੱਚ ਆਓ, ਤਾਂ ਕਿ ਤੁਹਾਡੀਆਂ ਮਾਵਾਂ ਨੇ ਤੁਹਾਨੂੰ ਇਹ ਪਾਲਿਆ, ਸੱਧਰਾਂ ਨਾਲ ਪਾਲਿਆ, ਉਹ ਜਵਾਨੀ ਨੂੰ ਅਸੀਂ ਬਚਾ ਸਕੀਏ। ਇਹ ਇਹ ਉਪਰਾਲਾ ਹੈ ਸਾਡਾ ਇਹ ਛਿੰਝ ਮੇਲੇ ਕਰਾਉਣ ਦਾ ਕਿ ਅਸੀਂ ਆਪਣੀ ਜੋ ਨੌਜਵਾਨੀ ਹੈ, ਮਾਵਾਂ ਦੀਆਂ ਰੀਝਾਂ ਸੱਧਰਾਂ ਨੂੰ ਅਸੀਂ ਪੂਰਾ ਕਰ ਸਕੀਏ। ਇਸ ਕਰਕੇ ਇਹ ਛਿੰਝ ਮੇਲਾ ਅਸੀਂ ਕਰਾਉਂਦੇ ਹਾਂ। ਸੋ ਬਹੁਤ ਬਹੁਤ ਧੰਨਵਾਦ ਜੀ ਸਾਰੇ ਦਾ, ਵੱਖ ਵੱਖ ਆਏ ਹੋਏ ਅਖਾੜਿਆਂ ਤੋਂ ਬਹੁਤ ਬਹੁਤ ਧੰਨਵਾਦ ਜੀ।